ਮਾਤਾ ਜੀ, ਅਸੀਂ ਤੁਹਾਨੂੰ ਜਾਣਦੇ ਨਹੀਂ। ਅਸੀਂ ਇੱਕ ਵੀਡੀਓ ਦੇਖੀ ਤੁਹਾਡੀ।
ਹਾਂਜੀ ਬੇਟਾ।
ਉਹ ਬਾਅਦ 'ਚ ਦੇਖੀ, ਕਿਉਂਕਿ ਫੋਨ ਮੈਂ ਚਲਾਉਂਦਾ ਨਹੀਂ ਬਹੁਤ।
ਹਾਂਜੀ।
ਥੋੜ੍ਹਾ ਜਿਹਾ ਅਸੀਂ ਕਿਸੇ ਕੰਮ 'ਚ ਤੁਰੇ ਫਿਰਦੇ ਹਾਂ। ਤੇ ਮੈਨੂੰ ਤੁਹਾਡੇ ਮੈਸੇਜ ਆਏ ਹੋਏ ਸੀ।
ਹਾਂਜੀ।
ਤੇ ਅਸਲ ਦੇ ਵਿੱਚ ਉਹ ਮੈਸੇਜ ਇੱਕ ਪਹਿਲੋਂ ਫਤਿਹ ਬੁਲਾਈ ਹੋਈ ਸੀ ਤੁਸੀਂ।
ਹਾਂਜੀ।
ਫੇਰ ਤੁਸੀਂ ਕਿਹਾ ਸੀ ਮੈਂ ਲੱਖੇ ਬਾਬੇ ਬਾਰੇ ਕੋਈ ਗੱਲ ਕਰਨਾ ਚਾਹੁੰਦੀ ਹਾਂ।
ਹਾਂਜੀ।
ਇਹ ਉਹ ਲੱਖਾ ਬਾਬਾ ਵਾ ਵੀ ਜਿਹੜਾ ਜਗਰਾਉਂ ਨਾਨਕਸਰ ਠਾਠ ਦਾ ਮੁਖੀ ਹੈ?
ਹਾਂਜੀ।
ਉਹਨਾਂ ਦੀ ਗੱਲ ਕਰਦੇ ਤੁਸੀਂ?
ਹਾਂਜੀ।
ਮੇਰੀ ਇੱਕ ਇੰਟਰਵਿਊ ਹੋਈ ਆ।
ਹਾਂਜੀ।
ਤੇ ਉਹ ਸਿੰਘ ਦਾ ਨਾਂ ਜਸਵੀਰ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਆ, ਉਹ ਪੱਤਰਕਾਰ ਆ।
ਜੀ।
ਉਹਨਾਂ ਨਾਲ ਬੈਠੇ ਬੈਠੇ ਜਦੋਂ ਇੱਕ ਗੱਲਬਾਤ ਚੱਲ ਪਈ ਤੇ ਮੈਨੂੰ ਚੇਤਾ ਆ ਗਿਆ ਵੀ ਇੱਕ ਮੈਨੂੰ ਮੈਸੇਜ ਆਏ ਹੋਏ ਆ।
ਜੀ।
ਤੇ ਮੈਂ ਉੱਥੇ ਬੇਝਿਜਕ ਹੋ ਕੇ ਕੁਦਰਤੀ ਜਿਵੇਂ ਫੋਨ ਲਾ ਲਿਆ ਤੁਹਾਨੂੰ, ਤੁਸੀਂ ਚੱਕ ਵੀ ਲਿਆ ਰਾਤ ਨੂੰ।
ਜੀ, ਹਾਂਜੀ।
ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਕਾਲ ਰਿਕਾਰਡ ਹੋ ਰਹੀ ਆ, ਮੀਡੀਆ 'ਚ ਆ ਸਕਦੀ ਹੈ। ਤੁਸੀਂ ਉੱਥੋਂ ਕਹਿ ਤਾ ਵੀ ਕੋਈ ਚੱਕਰ ਨਹੀਂ।
ਹਾਂ ਬੇਟਾ।
ਤੁਸੀਂ ਉਸ ਸਥਾਨ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ।
ਹਾਂਜੀ।
ਤੁਹਾਡਾ ਜਿਹੜਾ ਹਸਬੈਂਡ ਸੀ, ਉਹ ਬਾਬੇ ਲੱਖੇ ਦਾ ਸੇਵਾਦਾਰ ਰਿਹਾ ਹੋਇਆ, ਤੁਹਾਡੇ ਕਹਿਣ ਮੁਤਾਬਕ।
ਜੀ। ਸੇਵਾਦਾਰ ਰਿਹਾ। ਹਾਂਜੀ, ਹਾਂਜੀ।
ਅਸੀਂ ਉਹ ਇੰਟਰਵਿਊ ਰਿਕਾਰਡ ਤਾਂ ਕਰ ਲਈ ਆ, ਪਰ ਅਸੀਂ ਉਹ ਰੋਕ ਕੇ ਰੱਖੀ ਹੋਈ ਆ।
ਹਾਂਜੀ। ਜੀ।
ਵੀ ਹੋ ਸਕਦਾ ਵੀ ਇਹ ਗੱਲਬਾਤ ਜਿਹੜੀ ਹੈਗੀ ਹੈ ਤੁਹਾਡੀ, ਅਸੀਂ ਤਾਂ ਸਮਝਣਾ ਵੀ ਝੂਠੀ ਨਾ ਹੋਵੇ।
ਹਾਂਜੀ। ਜੀ।
ਇਹ ਨਾ ਹੋਵੇ ਵੀ ਸਾਨੂੰ ਕਿਸੇ ਬੀਬੀ ਨੇ ਬਿਆਨ ਦੇ ਦਿੱਤੇ ਤੇ ਅਸੀਂ ਕਿਸੇ ਗੁਰੂ ਘਰ ਦੀ ਨਿੰਦਾ ਕਰਤੀ, ਕਿਸੇ ਸਾਧੂ ਦੀ ਨਿੰਦਾ ਕਰਤੀ, ਹੋ ਸਕਦਾ ਸਾਡੇ ਤੇ ਪੁੱਠੀ ਨਾ ਪੈ ਜੇ। ਅਸੀਂ ਉਸ ਗੱਲ ਨੂੰ, ਉਸ ਕੇਸ ਨੂੰ ਤਸਦੀਕ ਕਰਨ ਵਾਸਤੇ, ਵੈਰੀਫਾਈ ਕਰਨ ਵਾਸਤੇ ਮੈਂ ਇੱਕ ਦਿਨ ਇੱਕ ਰਾਤ ਦੇ ਸਫ਼ਰ ਤੋਂ ਬਾਅਦ ਪੰਜਾਬ ਤੋਂ 2500 ਕਿਲੋਮੀਟਰ ਦੂਰ ਆਇਆ ਮੈਂ ਅੱਜ।
ਜੀ। ਜੀ।
ਸਿਰਫ ਗੁਰੂ ਘਰ ਦਾ ਨਹੀਂ ਮਸਲਾ ਇਹ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ, ਉੱਥੇ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦਾ ਵੀ ਮਸਲਾ।
ਨਾ। ਧੀਆਂ ਭੈਣਾਂ ਦਾ ਇੱਜ਼ਤ ਦਾ,
ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਵੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ, ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆਂ ਚੰਡੀਗੜ੍ਹ ਤੋਂ ਆਉਂਦੀਆਂ ਸੀ, ਬਾਬੇ ਲੱਖੇ ਨਾਲ ਸੰਪਰਕ ਸੀ।
ਹਾਂ।
ਫੇਰ ਇੱਕ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ।
ਉਹਨਾਂ ਦਾ ਤੇ ਮੈਨੂੰ ਸ਼ੋਰ ਪਤਾ ਨਹੀਂ।
ਇੱਕ ਹੋਰ ਬੱਚੀ ਸੀਗੀ 18-19 ਸਾਲ ਦੀ, ਜਿਹੜੀ ਤੁਹਾਡੀ ਰਿਸ਼ਤੇਦਾਰੀ ਚੋਂ ਸੀ।
ਹਸਪੀਟਲ ਦੇ ਵਿੱਚ, ਹਾਂ।
ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ, ਇੱਥੇ ਛੱਡ ਦੋ।
ਉੱਥੇ।
ਉਹ ਕੁੜੀ ਨਾ ਹਜੇ ਤੱਕ ਜਿਉਂਦੀ ਮਿਲੀ ਹੈ ਤੇ ਨਾ ਮਰੀ ਮਿਲੀ।
ਨਾ ਮਰੀ ਮਿਲੀ।
ਇਹ ਗੱਲਾਂ ਤੁਸੀਂ ਮੀਡੀਆ
ਉਹਨਾਂ ਦੇ ਬਜ਼ੁਰਗ ਮੇਰੇ ਮਗਰ ਰੋਂਦੇ ਰੋਂਦੇ, ਹੁਣ ਮੇਰਾ ਖਿਆਲ ਪਿੱਛੇ ਨਾਨਾ ਨਾਨੀ ਉਹ ਡੈਥ ਹੋ ਗਈ, ਪਰ ਉਹਨਾਂ ਦੇ ਅੱਗੇ ਮਾਮਾ ਮਾਮੀ ਜੋ ਵੀ
ਜਿਹੜੀਆਂ ਇਹ ਗੱਲਾਂ ਬਾਤਾਂ ਤੁਸੀਂ ਉੱਥੇ ਆਖੀਆਂ, ਉਹਦੇ 'ਚ ਹੋਰ ਗੱਲਾਂ ਜਿਹੜੀਆਂ ਆਉਂਦੀਆਂ, ਉਹਦੇ 'ਚ ਇਹ ਗੱਲਾਂ ਵੀ ਆਈਆਂ, ਤੁਸੀਂ ਇਹ ਗੱਲ ਕਹੀ ਆ ਵੀ ਬਾਬਾ ਲੱਖਾ ਤੇ ਉਹਦੇ ਸਾਥੀ
ਹਾਂ। ਹਾਂ। ਹਾਂ।
ਉੱਥੇ ਮੱਛੀ ਮੰਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ?
ਮੇਰੇ ਹਸਬੈਂਡ, ਮੈਂ ਆਪ ਉਹਨਾਂ ਨੂੰ ਮਨਾ ਕੀਤਾ ਵੀ ਤੁਸੀਂ ਇਹ ਕੀ ਕਰਦੇ ਹੋ।
ਉਹਨਾਂ ਨੇ ਸੱਚੀ ਤੁਹਾਡੇ ਸਾਹਮਣੇ ਮੱਛੀਆਂ ਸਰੋਵਰ ਚੋਂ ਕੱਢ ਕੇ ਖਾਧੀਆਂ?
ਮਤਲਬ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੇਖੀ ਹੈ ਨਾ ਮੈਂ ਲੈ ਕੇ ਆਂਦੇ ਹੋਏ। ਮੇਰੇ ਹਸਬੈਂਡ ਨੇ ਮੈंने ਆਪ, ਮਤਲਬ ਕਿ ਮੈਂ ਉਹਨਾਂ ਨਾਲ ਵੀ ਲੜੀ।
ਜਗਰਾਉਂ ਠਾਠ ਦੇ ਵਿੱਚ?
ਹਾਂ, ਮੈਂ ਉਹਨਾਂ ਨਾਲ ਵੀ ਲੜੀ ਵੀ ਇਹ ਤੁਸੀਂ ਕੀ ਕਰ ਰਹੇ ਹੋ ਇੱਥੇ, ਕਿਉਂਕਿ ਉਦੋਂ ਮਤਲਬ ਕਿ ਅੰਦਰ ਜਿਹੜਾ ਲੱਖਾ ਦਾ ਕਮਰਾ ਸੀ, ਲੱਖੇ ਦੇ ਬਾਬੇ ਦਾ, ਉਹਦੇ ਅੰਦਰ ਮਤਲਬ ਰਸੋਈ ਸੀ ਪਿਛਲੇ ਬੈਕ ਸਾਈਡ ਤੇ।
ਮੇਨ ਨਾਲ। ਹਾਂਜੀ।
ਜਦੋਂ ਹਾਂਗਕਾਂਗ ਵਾਲੀ ਬੀਬੀ ਆਇਆ ਕਰਦੀ, ਉਹ ਬਾਹਰੋਂ ਖਾਣਾ ਬਣਾ ਕੇ ਲੈ ਕੇ ਆਇਆ ਕਰਦੀ ਸੀ, ਤਾਂ ਉਹਨੂੰ ਗਰਮ ਕਰਨਾ ਜਾਂ ਉਹਨੂੰ ਮਤਲਬ ਕਿ ਅੱਗੇ ਜਿਹੜਾ ਬਚ ਜਾਂਦਾ ਕਹਿਣਾ ਤੁਸੀਂ ਖਾ ਲਓ, ਅਸੀਂ ਮਤਲਬ ਕਿ ਉੱਥੇ ਚਲੇ ਜਾਣਾ ਲੈਣ। ਤਾਂ ਮੈਂ ਉੱਥੇ ਮਤਲਬ ਕਿ ਵੇਖੀਆਂ ਨੇ ਅੰਦਰ ਮੱਛੀਆਂ।
ਤੁਸੀਂ ਉਦੋਂ ਆਵਾਜ਼ ਕਿਉਂ ਨਹੀਂ ਚੱਕੀ? ਤੁਸੀਂ ਸੰਗਤ ਨੂੰ ਜਾਂ ਆਪਦੇ ਮਾਪਿਆਂ ਨੂੰ, ਸਹੁਰਿਆਂ ਨੂੰ, ਆਪਦੇ ਹਸਬੈਂਡ ਨੂੰ ਦੱਸਦੇ ਵੀ ਇੱਥੇ ਤਾਂ ਮੀਟ ਖਾਂਦੇ ਤੇ ਤਾਂ
ਹਸਬੈਂਡ ਉਹ ਤਾਂ ਖੁਦ ਨਾਲ ਮਿਲੇ ਹੋਏ ਸੀਗੇ। ਉਹ ਮੈਨੂੰ ਚੁੱਪ ਕਰਾਉਂਦੇ ਸੀਗੇ ਵੀ ਤੂੰ ਚੁੱਪ, ਮਤਲਬ ਚੁੱਪ ਕਰ ਜਾ। ਉਹ ਤਾਂ ਦੇਖੋ ਹੁਣ ਕੋਈ ਵੀ ਉਹਨਾਂ ਦੇ ਸਟਾਫ ਦੇ ਮੈਂਬਰ ਹੋਊਗਾ, ਉਹ ਥੋੜੇ ਬੋਲੂਗਾ। ਉਹ ਤਾਂ ਖੁਦ ਉਹ ਤਾਂ ਸਪੋਰਟ ਕਰਦੇ ਸੀ ਇਹਨਾਂ ਦੇ। ਲੱਖਾ ਬਾਬਾ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ, ਉਹਨਾਂ ਨੂੰ ਭੁੱਕੀ ਦੇ ਦਿੰਦਾ ਸੀ, ਉਹਨਾਂ ਨੂੰ ਕੋਈ ਨਸ਼ਾ ਪੱਤਾ ਉੱਥੇ ਆਮ ਚੱਲਦਾ ਸਾਰਾ। ਇੱਕ ਲੇਡੀ ਜੀ ਸੀਗੀ, ਉਹਨੂੰ ਨਸ਼ੇ ਦਾ ਮਤਲਬ ਕੁਝ ਪਿਲਾ ਕੇ, ਤਾਂ ਇਹਨੇ ਆਏ ਆਪਣੇ ਭਤੀਜਿਆਂ ਨੂੰ, ਆਪਣੇ ਭਾਂਜੇ ਨੂੰ ਬੁਲਾ ਲੈਂਦਾ ਹੁੰਦਾ ਸੀ ਉੱਥੋਂ।
ਹਾਂਜੀ,
ਲੱਖੇ ਖੁਦ ਮਤਲਬ ਕਿ ਗਲਤ ਕੰਮ ਉੱਥੇ ਮੈਂ ਕਰਦੇ ਹੁੰਦੇ ਸੀ, ਫਿਰ ਇਹਨਾਂ ਦਾ ਹੱਕ ਕੰਮ ਨਹੀਂ ਸੀ ਹੱਕ ਰੋਕਣਾ।
ਅਸੀਂ ਮਾਤਾ ਜੀ ਮਹੀਨਾ ਕੁ ਪਹਿਲਾਂ ਨਾ ਇੱਕ ਬਾਬਾ ਸਾਧ ਚੱਕੇ ਬਲਜਿੰਦਰ ਜੇਲ੍ਹ 'ਚ।
ਬਿਲਕੁਲ।
ਜਦੋਂ ਬਲਜਿੰਦਰ ਸਾਧ ਦੇ ਕਮਰੇ ਦੀ ਤਲਾਸ਼ੀ ਲਈ, ਉੱਥੋਂ ਨਸ਼ੇ ਦੇ ਕੈਪਸੂਲ ਸਾਡੇ ਹੱਥ ਲੱਗੇ।
ਹਾਂਜੀ।
ਉੱਥੋਂ ਕੰਡਮਾਂ ਦੀਆਂ ਡੱਬੀਆਂ ਸਾਨੂੰ ਮਿਲੀਆਂ। ਉੱਥੋਂ ਜਿਹੜੀਆਂ ਬੀਬੀਆਂ ਦੇ